ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਉਮੀਦ ਹੈ ਠੀਕ ਠਾਕ ਹੋਵੋਗੇ। ਅੱਜ ਬਈ ਆਪਾਂ BSF border security force ਦੇ ਵਿੱਚ ITI pass ਮੇਰੇ ਵੀਰਾਂ ਲਈ ਬਹੁਤ ਹੀ ਵਧੀਆ ਇੱਕ ਭਰਤੀ ਲੈ ਕੇ ਆਇਆ। ਬਹੁਤ ਸਾਰੇ ਮੇਰੇ ਵੀਰਾਂ ਦਾ ਆਰਮੀ ਦੇ ਵਿੱਚ ਜਾਣ ਦਾ ਸੁਪਨਾ ਹੁੰਦਾ, ਜੋ ਕਿ ਕਿਸੇ ਕਾਰਨ ਪੂਰਾ ਨਹੀਂ ਹੋ ਪਾਉਂਦਾ, ਹਨਾ। ਬਹੁਤ ਹੀ ਵਧੀਆ ਪੋਸਟਾਂ ਦੇ ਨਾਲ BSF ਨੇ ਇਹ ਭਰਤੀ ਬਈ ਕੱਢੀ ਹੈ। ਵੈਸੇ ਤਾਂ ਇਹ ਪਲੱਸ 2 ਬੇਸ ਤੇ ਜਾਂ 10ਵੀਂ ਬੇਸ ਤੇ ਹੁੰਦੀ ਹੈ, ਪਰ ਬਈ ਇਹ ITI ਵਾਲਿਆਂ ਵਾਸਤੇ, ਹਨਾ, ਇੱਕ ਸੁਨਹਿਰੀ ਮੌਕਾ ਹੈ, ਜਿਹਦੇ ਲਈ ਕਿਸੇ ਅਪ੍ਰੈਂਟਿਸ ਦੀ ਲੋੜ ਨਹੀਂ ਹੈਗੀ, ਬਸ ਤੁਹਾਡੀ ITI ਕਰੀ ਹੋਈ ਹੋਣੀ ਚਾਹੀਦੀ ਹੈ, ਹਨਾ। ਸਭ ਤੋਂ ਪਹਿਲਾਂ ਬਈ ਇਹ ਅੱਜ ਦੀ ਡੇਟ ਦੇ ਵਿੱਚ 25/7/2025 ਨੂੰ ਪੋਸਟਾਂ ਜਿਹੜੀਆਂ ਸਟਾਰਟ ਹੋਈਆਂ ਨੇ ਤੇ BSF ਦੇ ਵਿੱਚ ਕਾਂਸਟੇਬਲ ਟ੍ਰੇਡਸਮੈਨ ਦੀਆਂ ਪੋਸਟਾਂ ਨੇ, ਹਨਾ, ਜਿਨ੍ਹਾਂ ਦੀ ਲਾਸਟ ਡੇਟ ਹੈ ਬਈ ਜਿਹੜੀ 24/8/2025 ਹੈ। ਤੇ ਸਭ ਤੋਂ ਵੱਡੀ ਗੱਲ ਬਈ ਫੀਸ ਦੀ, ਤੇ ਜਿਹੜੀ ਜਨਰਲ, BC ਤੇ EWS ਲਈ ਸਿਰਫ 100 ਰੁਪਇਆ ਫੀਸ ਹੈ ਤੇ SC ST ਲਈ ਬਿਲਕੁਲ ਨਿਲ ਹੈ ਤੇ ਕੁੜੀਆਂ ਲਈ ਬਈ ਕਿਸੇ ਵੀ ਕੈਟਾਗਰੀ ਨਾਲ ਸੰਬੰਧਿਤ ਰੱਖਦੀਆਂ ਨੇ, ਉਹਨਾਂ ਲਈ ਵੀ ਨਿਲ ਹੈ ਬਈ, ਠੀਕ ਹੈ। ਜਿਹੜਾ ਇਹਦਾ ਐਗਜ਼ਾਮ ਹੈ, ਉਹਦੀ ਜਾਣਕਾਰੀ ਛੇਤੀ ਹੀ ਸਾਈਟ ਦੇ ਉੱਤੇ ਪਾ ਦਿੱਤੀ ਜਾਊਗੀ। ਤੇ ਉਮਰ ਹੈ ਜਿਹੜੀ ਬਈ ਜਨਰਲ ਵਾਸਤੇ ਬਈ 18 ਤੋਂ 25 ਸਾਲ ਹੈ ਤੇ SC ਜਾਂ BC ਵਾਸਤੇ ਜਿਹੜੀ, ਹਨਾ, ਅਲੱਗ ਤੋਂ ਛੋਟ ਹੁੰਦੀ ਹੈ ਆਪਣੀ, ਉਹ ਹੈਗੀ ਹੈ ਬਈ, ਹਨਾ। ਜਿਵੇਂ SC ਵਾਸਤੇ ਬਈ 30 ਸਾਲ ਹੈ, ਹਨਾ, 5 ਸਾਲ ਦੀ ਛੋਟ ਹੈ ਤੇ BC ਵਾਸਤੇ ਬਈ 3 ਸਾਲ ਦੀ ਛੋਟ ਹੈ, 18 ਤੋਂ 28 ਸਾਲ ਤੱਕ ਹੈ ਬਈ, ਠੀਕ ਹੈ। ਸਿਲੈਕਸ਼ਨ ਦਾ ਪ੍ਰੋਸੈਸ ਹੈ ਜਿਹੜਾ ਇਸ ਪੋਸਟ ਦੇ ਵਿੱਚ ਬਈ, ਉਹ ਸਭ ਤੋਂ ਪਹਿਲਾਂ ਰਿਟਨ ਐਗਜ਼ਾਮ ਹੋਊਗਾ। ਪਹਿਲਾਂ ਕੀ ਹੁੰਦਾ ਸੀ ਬਈ ਇਹਨਾਂ ਦੇ ਲਈ, ਹਨਾ, ਆਪਣਾ ਪਹਿਲਾਂ ਫਿਜ਼ੀਕਲ ਹੁੰਦਾ ਸੀ, ਜਿਹੜਾ ਕਿ ਬਹੁਤ ਮੇਰੇ ਵੀਰ ਪਹਿਲਾਂ ਹੀ ਇਸ ਪੋਸਟ ਦੇ ਵਿੱਚ ਪੇਪਰ ਤੱਕ ਨਹੀਂ ਪਹੁੰਚ ਪਾਉਂਦੇ ਸੀ। ਹੁਣ ਇਸ ਪੋਸਟ ਦਾ ਬਈ ਪਹਿਲਾਂ ਪੇਪਰ ਹੋਊਗਾ, ਫੇਰ ਬਈ ਤੁਹਾਡਾ ਫਿਜ਼ੀਕਲ ਟੈਸਟ ਤੇ ਮੈਡੀਕਲ ਟੈਸਟ ਵਗੈਰਾ ਹੋਊਗਾ, ਹਨਾ। ਉਸ ਤੋਂ ਅੱਗੇ ਬਈ ਤੁਹਾਡਾ ਕਿਸੇ ਵੀ ਟਰੇਡ ਦੇ ਵਿੱਚ ਤੁਸੀਂ ਭਰਤੀ ਹੋਣਾ, ਜਿਵੇਂ, ਹਨਾ, ਮਾਲੀ, ਕਬਲਰ ਜਾਂ ਟੇਲਰ ਜਾਂ ਕੁੱਕ, ਹਨਾ, ਜਿਵੇਂ ITI ਦੀਆਂ ਟਰੇਡਾਂ ਹੁੰਦੀਆਂ ਨੇ ਆਪਣੀਆਂ, ਉਹਨਾਂ ਚੋਂ ਕਿਸੇ ਦੇ ਵਿੱਚ ਵੀ ਤੁਹਾਡਾ ਸਕਿੱਲ ਟੈਸਟ ਹੋਊਗਾ ਜਿਹਦੇ ਨਾਲ ਤੁਸੀਂ ਸੰਬੰਧ ਰੱਖਦੇ ਹੋ ਬਈ। ਉਸ ਤੋਂ ਅੱਗੇ ਬਈ ਤੁਹਾਡੇ ਜਿਹੜੇ ਡਾਕੂਮੈਂਟ ਨੇ, ਉਹਨਾਂ ਦੀ ਵੈਰੀਫਿਕੇਸ਼ਨ ਹੋਊਗੀ ਤੇ ਇੱਕ ਬਈ ਫਿਰ ਹਲਕਾ ਜਿਹਾ, ਹਨਾ, ਮੈਡੀਕਲ ਐਗਜ਼ਾਮੀਨੇਸ਼ਨ ਹੁੰਦਾ, ਜਿਹੜਾ ਕਿ ਤੁਸੀਂ ਆਪਣੇ ਨੇੜੇ ਦੇ ਸਿਵਲ ਹਸਪਤਾਲ ਤੋਂ ਕਰਵਾਉਣਾ ਹੁੰਦਾ, ਜਾਂ ਜੇ ਸਪੈਸ਼ਲ ਇਹਨਾਂ ਨੇ ਆਪ ਕਰਨਾ ਹੋਵੇ ਬਈ, ਫਿਰ ਇਹਨਾਂ ਦੇ ਆਰਮੀ ਹਸਪੀਟਲ ਦੇ ਵਿੱਚ ਹੁੰਦਾ ਹੈ, ਹਨਾ।
ਹਾਂਜੀ ਬਈ, ਜੇਕਰ ਆਪਾਂ ਇਸ ਪੋਸਟ ਲਈ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਉਹ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ ਵੀ 10ਵੀਂ ਪਾਸ ਨਾਲ ITI ਹੋਣੀ ਚਾਹੀਦੀ ਹੈ ਤੁਹਾਡੇ ਕੋਲ, ਹੈ ਨਾ। ਅੱਗੇ ਆਪਾਂ ਤੁਹਾਨੂੰ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਟਰੇਡਾਂ ਨੇਗੀਆਂ, ਬਹੁਤ ਸਾਰੀਆਂ ਟਰੇਡਾਂ ਨੇ ਬਈ, ਹੈ ਨਾ। ਲਗਭਗ ITI ਦੀਆਂ ਸਾਰੀਆਂ ਹੀ ਟਰੇਡਾਂ ਨੇ, ਜਿਵੇਂ ਇਲੈਕਟ੍ਰੀਸ਼ੀਅਨ ਵਗੈਰਾ, ਹੈ ਨਾ, ਸਭ ਸਭ ਟਰੇਡਾਂ ਨੇ ਬਈ। ਇਹਦੇ ਵਿੱਚ ਬਈ ਮੁੰਡਿਆਂ ਦੀਆਂ ਜਿਹੜੀਆਂ ਪੋਸਟਾਂ ਨੇ, ਉਹ ਨੇ 3406 ਪੋਸਟਾਂ ਬਈ, ਹੈ ਨਾ, ਤੇ ਕੁੜੀਆਂ ਦੀਆਂ ਬਈ 182 ਪੋਸਟਾਂ ਨੇ। ਤੇ ਆਹ ਦੇਖੋ ਬਈ, 10ਵੀਂ ਨਾਲ ITI, ਹੈ ਨਾ, ਪਾਸ ਹੋਣੀ ਜ਼ਰੂਰੀ ਹੈ। ਤੇ ਆਪਣੀ ਜਿੱਥੋਂ ਦੇ ਵੀ ਤੁਸੀਂ, ਹੈ ਨਾ, ਜਿਹੜੀ ਵੀ ਸਟੇਟ ਦੇ ਮੰਨ ਲਓ ਲੋਕਲ ਵਾਸੀ ਹੋ, ਉਸ ਸਟੇਟ ਦੀ ਤੁਹਾਨੂੰ ਭਾਸ਼ਾ ਆਉਣੀ ਜ਼ਰੂਰੀ ਹੈ। ਮਤਲਬ ਜਿਵੇਂ ਪੰਜਾਬੀ 10ਵੀਂ ਤੱਕ ਪਾਸ ਹੋਣੀ ਜ਼ਰੂਰੀ ਹੈ ਤੁਹਾਡੀ, ਹੈ ਨਾ। ਤੇ ਜੇਕਰ ਆਪਾਂ ਫਿਜ਼ੀਕਲ ਦੀ ਗੱਲ ਕਰੀਏ ਬਈ, ਹਾਈਟ ਦੀ ਗੱਲ ਕਰੀਏ, ਤਾਂ ਮੁੰਡਿਆਂ ਦੇ ਲਈ ਇਹਨਾਂ ਨੇ ਨਾ ਜਿਹੜੇ ST ਹੁੰਦੇ ਨੇ, ਹੈ ਨਾ, ST Punjab ਦੇ ਵਿੱਚ ਤਾਂ ਬਈ ਹੈ ਨਹੀਂ, ਹੈ ਨਾ, ਇਹਨੂੰ ਤਾਂ ਤੁਸੀਂ ਛੱਡ ਹੀ ਦਿਓ। ਵੀ ਜਨਰਲ ਚਾਹੇ ਕੋਈ ਵੀ ਕੈਟਾਗਰੀ ਹੈ, 165 ਸੈਂਟੀਮੀਟਰ ਇਹਨਾਂ ਨੇ ਹਾਈਟ ਲਿਖੀ ਹੈ ਬਈ, ਜਿਹੜੀ ਕਿ ਲਗਭਗ 5 ਫੁੱਟ 4 ਜਾਂ 5 ਇੰਚ ਦੇ ਅਰਾਊਂਡ ਬਣਦੀ ਹੈ। ਤੇ ਇਹੀ ਬਈ ਕੁੜੀਆਂ ਲਈ ਇਹਨਾਂ ਨੇ 155 ਸੈਂਟੀਮੀਟਰ ਲਿਖੀ ਹੈ, ਜਿਹੜੀ ਕਿ 5 ਫੁੱਟ 1 ਇੰਚ ਦੇ ਨੇੜੇ ਤੇੜੇ ਬਣਦੀ ਹੈ। ਤੇ ਚੈਸਟ ਦੀ ਗੱਲ ਕਰੀਏ ਬਈ ਤਾਂ 75 ਸੈਂਟੀਮੀਟਰ ਹੈ ਜਿਹੜੀ ਉਹ ਬਿਨਾਂ ਸਾਹ ਖਿੱਚੇ, ਹੈ ਨਾ, ਨਾਰਮਲ ਛਾਤੀ ਹੋਣੀ ਚਾਹੀਦੀ ਹੈ। ਤੇ ਸਾਹ ਖਿੱਚ ਕੇ ਜਾਂ ਛੱਡ ਕੇ, ਜਿਵੇਂ ਫੁਲਾ ਕੇ ਉਹ ਕਹਿੰਦੇ ਹੁੰਦੇ ਨੇ, ਹਨਾ, ਫੌਜੀ, ਤਾਂ ਉਹਨਾਂ ਦੀ ਬਈ 80 ਸੈਂਟੀਮੀਟਰ ਤੱਕ ਛਾਤੀ ਜਿਹੜੀ ਹੋਣੀ ਚਾਹੀਦੀ ਹੈ, ਹਨਾ। ਮਤਲਬ 75 ਤੋਂ 80 ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ ਬਈ, ਸਿੱਧਾ ਜਿਹਾ ਹਿਸਾਬ ਇਹ ਹੈ। ਤੇ ਜਿਹੜੀ ਬਈ ਇਹਦੇ ਲਈ ਫਿਜ਼ੀਕਲ ਰੇਸ ਹੁੰਦੀ ਹੈਗੀ, ਰੇਸ ਬਈ ਮੁੰਡਿਆਂ ਦੇ ਲਈ 5 ਕਿਲੋਮੀਟਰ 24 ਮਿੰਟਾਂ ਦੇ ਵਿੱਚ ਹੈ ਤੇ ਕੁੜੀਆਂ ਦੇ ਲਈ 1600 ਮੀਟਰ, 1.6 ਕਿਲੋਮੀਟਰ, ਮਤਲਬ 1600 ਮੀਟਰ 8.5 ਮਿੰਟਾਂ ਦੇ ਵਿੱਚ ਹੈ ਬਈ। ਤੇ ਹੁਣ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਇਹਦੀਆਂ ਜਿਹੜੀਆਂ ਟਰੇਡਾਂ ਨੇ ਉਹ ਦਿਖਾ ਦਿੰਦੇ ਹਾਂ ਵੀ ਕਿਹੜੀਆਂ ਕਿਹੜੀਆਂ ਟਰੇਡਾਂ ITI ਦੀਆਂ ਇਹਦੇ ਵਿੱਚ ਮੰਗੀਆਂ ਨੇ। ਇਹ ਬਈ ਇਹਦਾ ਫੁੱਲ ਨੋਟੀਫਿਕੇਸ਼ਨ ਹੈ। ਇਹਦਾ ਨੋਟੀਫਿਕੇਸ਼ਨ ਦਾ ਲਿੰਕ ਹੈ ਜਿਹੜਾ ਮੈਂ, ਹਨਾ, ਆਪਣੇ Telegram channel Dhiman CSC Cafe ਦੇ ਉੱਤੇ ਪਾ ਦੂੰਗਾ, ਜਿਹਦਾ ਲਿੰਕ ਤੁਹਾਨੂੰ ਬਈ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂ। ਤੁਸੀਂ ਉੱਥੋਂ ਜਾ ਕੇ ਇਹ ਪੂਰਾ ਨੋਟੀਫਿਕੇਸ਼ਨ ਵੀ ਦੇਖ ਸਕਦੇ ਹੋ। ਆਹ ਦੇਖੋ ਬਈ, ਆਪਾਂ SC ਦੇ ਲਈ 5 ਸਾਲ ਦੀ ਛੋਟ ਬੋਲਿਆ ਤੀ, ਹਨਾ, ਤੇ OBC ਤੇ BC ਲਈ 3 ਸਾਲ ਦੀ ਆਹ ਲਿਖਿਆ ਪਿਆ, ਹਨਾ, ਇਹ ਛੋਟ ਤੁਹਾਨੂੰ ਮਿਲੂਗੀ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਬਈ, ਆਹ ਚੀਜ਼ ਆ ਗਈ, ਆਹ ਦੇਖੋ, ਹਨਾ, ਇਹਨਾਂ ਨੇ ਇਹ ਕਾਂਸਟੇਬਲ ਟ੍ਰੇਡਸਮੈਨ ਦੀਆਂ ਪੋਸਟਾਂ ਨੇ। ਆਹ ਦੇਖੋ ਬਈ, ਕਾਰਪੈਂਟਰ, ਹਨਾ, plumber, painter, electrician, pump operator, ਠੀਕ ਹੈ ਬਈ। ਆਹ ਦੇਖੋ ਬਈ, ਕਬਲਰ, ਹਨਾ, ਟੇਲਰ, ਵਾਸ਼ਰਮੈਨ, ਹਨਾ ਬਈ, ਬਾਰਬਰ, ਸਵੀਪਰ, ਖੋਜੀ ਖੋਜੀ ਲਿਖੇ ਹੋਏ ਨੇ। ਆ ਦੇਖੋ ਬਈ, ਕੁੱਕ ਹਨਾ, ਵਾਟਰ ਕੈਰੀਅਰ ਆ, ਵੇਟਰ, ਬਹੁਤ ਸਾਰੀਆਂ ਟ੍ਰੇਡਾਂ ਨੇ ਬਈ, ਠੀਕ ਹੈ। ਜਿਹਦੇ ਰਿਗਾਰਡ ਤੁਸੀਂ ਕਿਸੇ ਵੀ ਰਿਗਾਰਡ ਹਨਾ ITI ਕੀਤੀ ਹੈ ਜਾਂ ਤੁਹਾਡੇ ਕੋਲੇ ਕੋਈ ਐਕਸਪੀਰੀਅੰਸ ਹੈ, ਤਾਂ ਤੁਸੀਂ ਇਹ ਪੋਸਟ ਭਰ ਸਕਦੇ ਹੋ ਨਾ, ਤੇ ਇਹਦੀ ਜਾਣਕਾਰੀ ਪੂਰੀ ਨੋਟੀਫਿਕੇਸ਼ਨ ਦੀ ਤੁਸੀਂ ਲੈ ਸਕਦੇ ਹੋ। ਤੇ ਅੱਗੇ ਬਈ ਆ ਆਪਾਂ ਹਾਈਟ ਵਗੈਰਾ ਤੁਹਾਨੂੰ ਦੱਸ ਹੀ ਚੁੱਕੇ ਹਾਂ। ਜਿਵੇਂ ਆਹ ਨੀਚੇ ਵਾਲੇ ਨੇਗੇ, ਜਿਵੇਂ ਇਹ ਡੋਗਰੇ ਜਾਂ ਪਹਾੜੀ ਹੁੰਦੇ ਨੇਗੇ ਜਾਂ ਹਨਾ ਕੋਈ ਮਤਲਬ ਜਿਨ੍ਹਾਂ ਨੂੰ ਛੋਟ ਹੁੰਦੀ ਹੈ ਸਪੈਸ਼ਲ, ਜਿਵੇਂ ਟ੍ਰਿਬਿਊਟ ਹਨਾ, ST ਹੈਗੇ, ਇਹਨਾਂ ਦਾ ਤਾਂ ਆਪਾਂ ਨੂੰ ਇਹਨਾਂ ਨਾਲ ਤਾਂ ਆਪਣਾ ਕੋਈ ਸੰਬੰਧ ਨਹੀਂ, ਕਿਉਂਕਿ ਇਹ ਆਪਣੇ ਪੰਜਾਬ ਦੇ ਵਿੱਚ ਬਹੁਤ ਘੱਟ ਨੇ, ਹੁੰਦੀ ਹੀ ਨਹੀਂ ਮਤਲਬ ਵੀ ਇਹ ਤਾਂ ਛੱਡ ਦੋ ਗੱਲ। ਆਹ ਆਪਾਂ ਹਾਈਟ ਵਗੈਰਾ ਪਹਿਲਾਂ ਹੀ ਤੁਹਾਨੂੰ ਦੱਸ ਚੁੱਕੇ ਆਂਗੇ। ਤੇ ਬਾਕੀ ਬਈ ਆ ਮੈਡੀਕਲ ਵਗੈਰਾ ਤੁਸੀਂ ਇਹਦੇ ਵਿੱਚ, ਇਹ ਆਰਮੀ ਜਿਹਦੀ ਭਰਤੀ ਜਿਹੜੇ ਮੁੰਡੇ ਦੇਖਦੇ ਨੇ, ਉਹਨਾਂ ਨੂੰ ਸਭ ਨੂੰ ਪਤਾ ਹੀ ਹੈ ਵੀ ਆਪਾਂ ਨੂੰ ਨਾ ਕੀ ਕੁਝ ਚਾਹੀਦਾ ਹੁੰਦਾ। ਤੇ ਆ ਅੱਗੇ ਬਈ ਰੇਸ ਲਿਖੀ ਹੋਈ ਹੈਗੀ, ਇਹ ਵੀ ਆਪਾਂ ਹਨਾ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਆਂਗੇ। ਹੋਰ ਬਈ ਹਾਂ, ਇੱਕ ਆ ਪੇਪਰ ਬਾਰੇ ਆ ਗਈ ਜਾਣਕਾਰੀ। ਪੇਪਰ ਹੈਗਾ ਜਿਹੜਾ ਬਈ ਇਹਦਾ ਜਨਰਲ ਅਵੇਅਰਨੈਸ, ਮਤਲਬ GK ਕਹਿ ਦਿੰਦੇ ਆਪਾਂ, ਜਨਰਲ ਨੌਲੇਜ, ਉਹਦੇ 25 25 ਕੁਐਸਚਨ ਹੋਣਗੇ। ਤੇ ਜਨਰਲ ਆਫ ਐਲੀਮੈਂਟਰੀ ਮੈਥਮੈਟਿਕਸ, ਮਤਲਬ 8ਵੀਂ 10ਵੀਂ ਦਾ ਮੈਥ ਹੋਊਗਾ। ਇੱਕ ਬਈ ਇਹ ਆਪਣਾ ਰੀਜਨਿੰਗ ਦੇ ਹੋਣਗੇ ਨਾ 25 ਕੁਐਸਚਨ, ਤੇ ਬੇਸਿਕ ਬਈ ਇੰਗਲਿਸ਼ ਤੇ ਹਿੰਦੀ ਹੋਊਗੀ, ਇਹ ਹੋਣਗੇ ਨਾ। ਇਹ ਤੁਹਾਡਾ 100 ਕੁ ਨੰਬਰ ਦਾ ਪੇਪਰ ਹੋਊਗਾ ਜਿਹੜਾ 2 ਘੰਟਿਆਂ ਦਾ ਹੋਊਗਾ, ਠੀਕ ਹੈ। ਆ ਬਈ ਬਾਕੀ ਡਾਕੂਮੈਂਟ ਬਈ ਇਸ ਪੋਸਟ ਲਈ ਤੁਹਾਨੂੰ ਦੱਸ ਦਿੰਨੇ ਆ। ਇੱਕ ਫੋਟੋ ਬਈ, ਇੱਕ ਤੁਹਾਡੇ ਸਾਈਨ, ਇੱਕ ਤੁਹਾਡਾ ਆਧਾਰ ਕਾਰਡ, 10ਵੀਂ ਦਾ ਸਰਟੀਫਿਕੇਟ ਤੇ ਤੁਹਾਡਾ ITI ਦੇ ਸਰਟੀਫਿਕੇਟ ਜਾਂ ਜਿਹੜੀ ਵੀ ਟ੍ਰੇਡ ਦਾ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਆ ਉਹ ਹਨਾ, ਇਸ ਪੋਸਟ ਲਈ ਡਾਕੂਮੈਂਟ ਲੱਗਣਗੇ ਬਈ। ਇੱਕ ਤੁਹਾਡਾ ਕਾਸਟ ਦਾ ਸਰਟੀਫਿਕੇਟ, ਜੇ ਤੁਸੀਂ ਕਿਸੇ ਮਤਲਬ ਅਦਰ ਕਾਸਟ ਨਾਲ ਸੰਬੰਧ ਰੱਖਦੇ ਹੋ। ਜਨਰਲ ਨੂੰ ਬਈ ਕਾਸਟ ਦੀ ਕੋਈ ਲੋੜ ਨਹੀਂ ਹੈ ਨਾ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਇੱਕ ਜਲਦ ਨਵੀਂ ਵੀਡੀਓ ਨਾਲ। ਧੰਨਵਾਦ ਜੀ।